ਕੁਝ ਦਿਨਾਂ ਤੋਂ ਪੰਜਾਬ বিজেপি ਦੇ ਪ੍ਰਧਾਨ ਸੁਨੀਲ ਜਾਖੜ ਜੀ ਰਾਜਨੀਤਿਕ ਪਰਦੇ ਤੋਂ ਬਿਲਕੁਲ ਗਾਇਬ ਨੇ ਜਿਸ ਤਰੀਕੇ ਨਾਲ ਕੇਂਦਰ ਸਰਕਾਰ ਪੰਜਾਬ ਦੇ دریاਵਾ ਦੇ ਉੱਤੇ ਔਰ BBMP ਦੇ ਉੱਤੇ ਹਮਲੇ ਕਰ ਰਹੀ ਹੈ ਉਸ ਵਕਤ ਸੁਨੀਲ ਜਾਖੜ ਜੀ ਦੀ ਆਵਾਜ਼ ਬਿਲਕੁਲ ਖਾਮੋਸ਼ ਹੈ ਔਰ ਕੇਂਦਰ ਸਰਕਾਰ BBMP ਦੇ ਵਿੱਚ ਹਿਮਾਚਲ ਅਤੇ ਰਾਜਸਥਾਨ ਨੂੰ ਪੱਕੀ ਮੈਂਬਰਸ਼ਿਪ ਦੇਣਾ ਚਾਹੁੰਦਾ ਹੈਗਾ ਜਿਸ ਦਿਨ ਪੰਜਾਬ ਦੇ ਹੱਕ ਕਮਜ਼ੋਰ ਹੋਣਗੇ ਔਰ ਪੰਜਾਬ ਦੇ ਹੱਕਾਂ ਦੇ ਉੱਤੇ ਡਾਕਾ ਹੋਏਗਾ ਔਰ ਇਸ ਮੁੱਦੇ ਦੇ ਉੱਤੇ ਬੀਜੇਪੀ ਨਕਾਵਾ ਨੇ ਬਿਲਕੁਲ ਚੁੱਪੀ ਧਾਰੀ ਰੱਖੀ ਹੈ ਔਰ ਉਹਨਾਂ ਦੀ ਚੁੱਪੀ ਬਾਰੇ ਲੋਕਾਂ ਦੇ ਮਨਾਂ ਵਿੱਚ ਇਹੀ ਆਉਂਦਾ ਹੈ ਕਿ ਉਹਨਾਂ ਦੀ ਇਹ ਥਾਮੋਸ਼ੀ ਕਿਤੇ ਕੇਂਦਰ ਸਰਕਾਰ ਦੀ ਖੁਸ਼ਾਮਤੀ ਨਹੀਂ ਹੈਗਾ ਕਿਉਂਕਿ ਗੱਲ ਗੱਲ ਦੇ ਉੱਤੇ ਟਵੀਟ ਕਰਨ ਵਾਲੇ ਗੱਲ ਗੱਲ ਦੇ ਉੱਤੇ ਰੈਕਟ ਕਰਨ ਵਾਲੇ ਰਵਨੀਤ ਬਿੱਟੂ ਜੀ ਅਸ਼wini ਸ਼ਰਮਾ ਜੀ ਅੱਜ ਕਿਉਂ ਨਹੀਂ ਬੋਲ ਰਹੇ ਅੱਜ ਜਦੋਂ ਪੰਜਾਬ ਨੂੰ ਜ਼ਰੂਰਤ ਹੈ ਅੱਜ ਜਦੋਂ ਪੰਜਾਬ ਦੇ ਹੱਕਾਂ ਦੇ ਉੱਤੇ ਡਾਕਾ ਵੱਜ ਰਿਹਾ ਹੈਗਾ ਅੱਜ ਜਦੋਂ ਪੰਜਾਬ ਦੇ ਵਿੱਚ BBMP ਦਾ ਉੱਤੇ ਪੰਜਾਬ ਦੇ ਅਧਿਕਾਰਾਂ ਨੂੰ ਖੋਖਲਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈਗੀ ਹੈ ਉਸ ਵਕਤ BJP ਦੇ ਨetaਵਾਂ ਦੀ ਖਾਮੋਸ਼ੀ ਜੜੀ ਹੈ ਉਹਦਾ ਮੀਨਿੰਗ ਤੇ ਲੋਕ ਇਹੀ ਲੈਂਦੇ ਨੇ ਕਿ ਇਹ ਕਿਤੇ ਪੰਜਾਬ ਦੇ ਨਾਲ ਗਦਾਰੀ ਤੇ ਨਹੀਂ ਸੋ ਮੈਂ ਇਸ ਵੀਡੀਓ ਦੇ ਜਰੀ ਪੰਜਾਬ ਪ੍ਰਧਾਨ ਸ੍ਰੀ ਸੁਨੀਲ ਜਾਖੜ ਜੀ ਨੂੰ ਤੇ ਮਾਨਜੋਗ ਕੇਂਦਰੀ ਮੰਤਰੀ ਰਵਨੀਤ ਬਿੱਟੂ ਜੀ ਨੂੰ ਔਰ BJP ਦੇ ਕਾਰਜਕਾਰੀ ਪ੍ਰਧਾਨ ਅਸ਼wini ਸ਼ਰਮਾ ਜੀ ਨੂੰ ਬੇਨਤੀ ਕਰਦਾ ਕਿ ਜੋ ਕੇਂਦਰ ਸਰਕਾਰ ਨੇ ਇੱਕ ਸਰਕੂਲਰ ਕੱਢਿਆ ਚਿੱਠੀ ਲਿਖੀ ਹੈ ਜਿਸ ਦੇ ਵਿੱਚ ਉਹਨਾਂ ਨੇ ਇੱਛਾ ਜ਼ਾਹਰ ਕੀਤੀ ਹੈ ਕਿ ਉਹ ਹਿਮਾਚਲ ਅਤੇ ਰਾਜਸਥਾਨ ਨੂੰ ਬੀਬੀਐਮਬੀ ਦੇ ਵਿੱਚ ਪੱਕੀ ਮੈਂਬਰਸ਼ਿਪ ਦੇਣਾ ਚਾਹੁੰਦੇ ਆ ਉਸ ਦੇ ਉੱਤੇ ਤੁਹਾਡਾ ਕੀ ਵਿਚਾਰ ਹੈ ਤੁਸੀਂ ਉਸ ਦੇ ਨਾਲ ਇਤਿਫਾਕ ਰੱਖਦੇ ਹੋ ਇਸ ਫੈਸਲੇ ਦੇ ਦਾ ਸਹਿਮਤ ਹੋ ਜਾਂ ਫਿਰ ਪੰਜਾਬ ਦੇ ਹੱਕ ਦੇ ਵਿੱਚ ਇਸ ਦਾ ਵਿਰੋਧ ਕਰੋਗੇ ਇਹ ਤੁਸੀਂ ਆਪਣਾ ਪੁਨਿਸ਼ਠਿਤੀ ਜ਼ਰੂਰ ਸਪਸ਼ਟ ਕਰੋ ਕੁਝ ਦਿਨਾਂ ਤੋਂ ਪੰਜਾਬ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਜੀ ਰਾਜਨੀਤਿਕ ਪਰਦੇ ਤੋਂ ਬਿਲਕੁਲ ਗਾਇਬ ਨੇ ਜਿਸ ਤਰੀਕੇ ਨਾਲ ਕੇਂਦਰ ਸਰਕਾਰ ਪੰਜਾਬ ਦੇ ਦਰਿਆਵਾਂ ਦੇ ਉੱਤੇ ਔਰ BBMB ਦੇ ਉੱਤੇ ਹਮਲੇ ਕਰ ਰਿਹਾ ਹੈ ਉਸ ਵਕਤ ਸੁਨੀਲ ਜਾਖੜ ਜੀ ਦੀ ਆਵਾਜ਼ ਬਿਲਕੁਲ ਖਾਮੋਸ਼ ਹੈ ਔਰ ਕੇਂਦਰ ਸਰਕਾਰ BBMB ਦੇ ਵਿੱਚ ਹਿਮਾਚਲ ਅਤੇ ਰਾਜਸਥਾਨ ਨੂੰ ਪੱਕੀ ਮੈਂਬਰਸ਼ਿਪ ਦੇਣਾ ਚਾਹੁੰਦਾ ਹੈਗਾ ਜਿਸ ਦੇ ਨਾਲ ਪੰਜਾਬ ਦੇ ਹੱਕ ਕਮਜ਼ੋਰ ਹੋਣਗੇ ਔਰ ਪੰਜਾਬ ਦੇ ਹੱਕਾਂ ਦੇ ਉੱਤੇ ਡਾਕਾ ਹੋਏਗਾ ਔਰ ਇਸ ਮੁੱਦੇ ਦੇ ਉੱਤੇ ਬੀਜੇਪੀ ਨੇਤਾਵਾਂ ਨੇ ਬਿਲਕੁਲ ਚੁੱਪੀ ਧਾਰੀ ਹੋਈ ਔਰ ਉਹਨਾਂ ਦੀ ਚੁੱਪੀ ਬਾਰੇ ਲੋਕਾਂ ਦੇ ਮਨਾਂ ਵਿੱਚ ਇਹੀ ਆਉਂਦਾ ਹੈ ਕਿ ਉਹਨਾਂ ਦੀ ਇਹ ਥਾਮੋਸ਼ੀ ਕਿਤੇ ਕੇਂਦਰ ਸਰਕਾਰ ਦੀ ਖੁਸ਼ਾਮਤੀ ਨਹੀਂ ਹੈਗਾ ਕਿਉਂਕਿ ਗੱਲ-ਗੱਲ ਦੇ ਉੱਤੇ ਟਵੀਟ ਕਰਨ ਵਾਲੇ ਗੱਲ-ਗੱਲ ਦੇ ਉੱਤੇ ਰੈਕਟ ਕਰਨ ਵਾਲੇ ਰਵਨੀਤ ਬਿੱਟੂ ਜੀ ਅਸ਼wini ਸ਼ਰਮਾ ਜੀ ਅੱਜ ਕਿਉਂ ਨਹੀਂ ਬੋਲ ਰਹੇ ਅੱਜ ਜਦੋਂ ਪੰਜਾਬ ਨੂੰ ਜ਼ਰੂਰਤ ਹੈ ਅੱਜ ਜਦੋਂ ਪੰਜਾਬ ਦੇ ਹੱਕਾਂ ਦੇ ਉੱਤੇ ਡਾਕਾ ਵੱਜ ਰਿਹਾ ਹੈਗਾ ਅੱਜ ਜਦੋਂ ਪੰਜਾਬ ਦੇ ਵਿੱਚ BBMP ਦਾ ਉੱਤੇ ਪੰਜਾਬ ਦੇ ਅਧਿਕਾਰਾਂ ਨੂੰ ਖੋਖਲਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈਗੀ ਹੈ ਉਸ ਵਕਤ BJP ਦੇ ਨetaਵਾਂ ਦੀ ਖਾਮੋਸ਼ੀ ਜੜੀ ਹੈ ਉਹਦਾ ਮੀਨਿੰਗ ਤੇ ਲੋਕ ਇਹੀ ਲੈਂਦੇ ਨੇ ਕਿ ਇਹ ਕਿਤੇ ਪੰਜਾਬ ਦੇ ਨਾਲ ਗਦਾਰੀ ਤੇ ਨਹੀਂ ਸੋ ਮੈਂ ਇਸ ਵੀਡੀਓ ਦੇ ਜ਼ਰੀਏ ਪੰਜਾਬ ਪ੍ਰਧਾਨ ਸ੍ਰੀ ਸੁਨੀਲ ਜਾਖੜ ਜੀ ਨੂੰ ਤੇ ਮਾਨਯੋਗ ਕੇਂਦਰੀ ਮੰਤਰੀ ਰਮਨਿਤ ਬਿੱਟੂ ਜੀ ਨੂੰ ਔਰ BJP ਦੇ ਕਾਰਜਕਾਰੀ ਪ੍ਰਧਾਨ ਅਸ਼wini ਸ਼ਰਮਾ ਜੀ ਨੂੰ ਬੇਨਤੀ ਕਰਦਾ ਕਿ ਜੋ ਕੇਂਦਰ ਸਰਕਾਰ ਨੇ ਇੱਕ ਸਰਕੂਲਰ ਕੱਢਿਆ ਚਿੱਠੀ ਲਿਖੀ ਹੈ ਜਿਸ ਦੇ ਵਿੱਚ ਉਹਨਾਂ ਨੇ ਇੱਛਾ ਜ਼ਾਹਰ ਕੀਤੀ ਹੈ ਕਿ ਉਹ ਹਿਮਾਚਲ ਅਤੇ ਰਾਜਸਥਾਨ ਨੂੰ BBMP ਦੇ ਵਿੱਚ ਪੱਕੀ ਮੈਂਬਰਸ਼ਿਪ ਦੇਣਾ ਚਾਹੁੰਦੇ ਆ ਉਸ ਦੇ ਉੱਤੇ ਤੁਹਾਡਾ ਕੀ ਵਿਚਾਰ ਹੈ ਤੁਸੀਂ ਉਸ ਦੇ ਨਾਲ ਇਤਿਫਾਕ ਰੱਖਦੇ ਹੋ ਇਸ ਫੈਸਲੇ ਦੇ ਨਾਲ ਸਹਿਮਤ ਹੋ ਜਾਂ ਫਿਰ ਪੰਜਾਬ ਦੇ ਹੱਕ ਦੇ ਵਿੱਚ ਇਸ ਦਾ ਵਿਰੋਧ ਕਰੋਗੇ ਇਹ ਤੁਸੀਂ ਆਪਣੀ ਸਥਿਤੀ ਜ਼ਰੂਰ ਸਪਸ਼ਟ